fathepursikri ਦੇ ਵਲੌਗ 'ਚ ਤੁਹਾਡਾ ਮੁੜ ਤੋਂ ਸਵਾਗਤ ਹੈ। ਹੁਣ ਅਸੀਂ ਯੋਧਾਬਾਈ ਦੇ ਮਹਿਲ ਤੋਂ ਬਾਅਦ ਹਜ਼ਰਤ ਸਲੀਮ ਚਿਸ਼ਤੀ ਜੀ ਦੀ ਦਰਗਾਹ ਵੱਲ ਜਾ ਰਹੇ ਹਾਂ ਤੇ ਉੱਥੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਤੇ ਦਰਗਾਹ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਚਾਨਣ ਪਾਵਾਂਗੇ। ਚਲੋ ਹੁਣ ਅੱਗੇ ਵਧਦੇ ਹਾਂ ਦਰਗਾਹ ਵੱਲ।
वो बाबा का जो दरगाह है उस पर लोग मन्नत का धागा बांधते हैं।
ਠੀਕ ਹੈ।
वहाँ का ट्रेडिशन है कि वहाँ बाबा के मज़ार पे एक चादर लगाते हैं, जैसी जिसकी श्रद्धा होती है अपने स्टेटस के हिसाब से। गुलाब के फूल वो देते हैं दुकान वाले और धागा भी देते हैं। यदि किसी की, जैसे अकबर ने अपने पुत्र मांगा तो पुत्र मिल गया, कोई अपनी नौकरी मांगता है तो जैसी जिसकी कोई विश होती है वो विश किसी को बांटते नहीं है, पत पत्नी बांध आपस में कह सकते हैं, दूसरे को नहीं बताते। यदि आपके अंदर कोई ऐसी विश हो, आपकी ऐसी कोई इच्छा हो तो आप कर सकते हैं और दर्शन करने दर्शन कर सकते हैं आप। जी।
ਨਹੀਂ, ਇਹ ਹੈਗਾ ਕਿੰਗਸ ਗੇਟ।
ये किंग्स गेट है,
ਕਿੰਗਸ ਗੇਟ ਹੈ।
Kings Gate, ਬਾਦਸ਼ਾਹੀ ਦਰਵਾਜ਼ਾ।
बादशाही दरवाजा। बादशाह के समय में केवल बादशाह अकबर और उनकी बेगमें ही इधर आती थी, आम जनता इससे प्रवेश नहीं कर सकती।
ਅੱਛਾ, ਠੀਕ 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 ਹੈ।
आम जनता जाती थी बुलंद दरवाजे से।
ਬੁਲੰਦ ਦਰਵਾਜ਼ਾ।
इधर से आइए, इधर से।
ਇੱਧਰੋਂ ਆਓ, ਇੱਧਰੋਂ ਆ ਜਾਓ।
ਇਹ ਸਾਹਮਣੇ ਬਾਦਸ਼ਾਹੀ ਦਰਵਾਜ਼ਾ ਹੈ ਤੇ ਦਰਗਾਹ ਦਾ ਮੇਨ ਗੇਟ ਵੀ ਹੈਗਾ ਇਹ। ਤੇ ਅਕਬਰ ਬਾਦਸ਼ਾਹ ਤੇ ਉਹਨਾਂ ਦੀਆਂ ਰਾਣੀਆਂ ਦਰਗਾਹ ਦੇ ਦਰਸ਼ਨਾਂ ਲਈ ਇਹਨੂੰ ਵਰਤਦੀਆਂ ਹੁੰਦੀਆਂ ਸਨ।
ਅਸੀਂ ਹੁਣ ਚਿਸ਼ਤੀ ਸਾਹਿਬ ਦੀ ਦਰਗਾਹ ਤੇ ਜਾ ਰਹੇ ਹਾਂ ਤੇ ਪਹਿਲਾਂ ਉੱਥੇ ਆਪਣੇ ਜੋੜੇ ਤਾਰਨੇ ਪੈਣੇ ਆ ਤੇ ਉਹ ਤੋਂ ਬਾਅਦ ਫਿਰ ਉਹ ਅੰਦਰ ਜਾਣ ਦਿੰਦੇ ਆ। ਤੇ ਜੋੜੇ ਤਾਰਨੇ ਤੋਂ ਬਾਅਦ ਕਰਦੇ ਸੰਗਤਾਂ ਆ ਰਹੀਆਂ ਨੇ ਇੱਧਰ। ਆ ਜਾਓ, ਆ ਜਾਓ, ਆ ਜਾਓ।
ਇੱਥੇ ਅਸੀਂ ਜੋੜੇ ਲਾਤੇ ਨੇ ਤੇ ਸ- ਜੋੜੇ ਲਾਉਣ ਦੇ ਇੱਥੇ ਕੁਛ ਪੈਸੇ ਲੈਂਦੇ ਨੇ। ਹੁਣ ਅਸੀਂ ਇੱਧਰੋਂ ਐਂਟਰ ਕਰਕੇ ਦਰਗਾਹ ਦੇ ਅੰਦਰ ਚੱਲਦੇ ਹਾਂ। ਇਸ ਸ਼ਾਹੀ ਦਰਵਾਜ਼ੇ ਰਾਹੀਂ ਅਸੀਂ ਹੁਣ ਅੰਦਰ ਐਂਟਰੀ ਕਰ ਚੁੱਕੇ ਹਾਂ। ਇਹ ਪੂਰੀ ਹਜ਼ਰਤ ਸਲੀਮ ਚਿਸ਼ਤੀ ਜੀ ਦੀ ਦਰਗਾਹ ਦਾ ਪੂਰਾ ਅੰਦਰ ਤੋਂ ਵਿਊ ਹੈ। ਇਹ, ਇਹ ਨਜ਼ਾਰਾ ਹੈ ਕੁਛ ਇਸ ਤਰ੍ਹਾਂ ਦਾ।
ਹਜ਼ਰਤ ਸਲੀਮ ਚਿਸ਼ਤੀ ਜੀ ਬਾਰੇ ਪਿਛਲੇ ਬਲੌਗ 'ਚ ਵੀ ਦੱਸਿਆ ਸੀ ਕਿ ਜਦੋਂ ਅਕਬਰ ਬਾਦਸ਼ਾਹ ਕੋਲ ਔਲਾਦ ਨਹੀਂ ਸੀ ਤਾਂ ਇਹਨਾਂ ਦੀ ਕਿਰਪਾ ਨਾਲ ਉਹਨਾਂ ਦੇ ਘਰੇ ਔਲਾਦ ਹੋਈ ਸੀ ਤੇ ਬੜੀ ਮਾਨਤਾ ਹੈ ਇੱਥੇ ਦੇ ਲੋਕਾਂ ਵਿੱਚ ਇਸ ਦਰਗਾਹ ਬਾਰੇ ਤੇ ਦੂਰ ਦੁਰਾਡੇ ਤੋਂ ਲੋਕੀ ਇੱਥੇ ਦਰਸ਼ਨ ਦਿਦਾਰਿਆਂ ਵਾਸਤੇ ਆਉਂਦੇ ਨੇ ਤੇ ਟੂਰਿਸਟ ਬਹੁਤ ਜ਼ਿਆਦਾ ਆਏ ਹੋਏ ਨੇ। ਸੋ ਇਹ ਕੁਛ ਇਸ ਤਰ੍ਹਾਂ ਦਾ ਨਜ਼ਾਰਾ ਹੈ। ਸਾਹਮਣੇ ਜਿਹੜੀ ਦਰਗਾਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹਜ਼ਰਤ ਸ਼ੇਖ ਸਲੀਮ ਚਿਸ਼ਤੀ ਜੀ ਦੀ ਦਰਗਾਹ ਹੈ ਤੇ ਹਜ਼ਰਤ ਸ਼ੇਖ ਸਲੀਮ ਚਿਸ਼ਤੀ ਜੀ ਬਾਬਾ ਫਰੀਦ ਜੀ ਦੀ ਵੰਸ਼ ਦੇ ਵਿੱਚੋਂ ਸਨ। ਬਾਬਾ ਫਰੀਦ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈਗੀ ਹੈ ਤੇ ਸਲੀਮ ਚਿਸ਼ਤੀ ਜੀ ਦਾ ਜਿਹੜਾ ਸਮਾਂ ਕਾਲ ਰਿਹਾ ਇੱਥੇ, ਉਹ ਚੌਦਾਂ ਸੌ ਅਠੱਤਰ ਤੋਂ ਲੈ ਕੇ ਪੰਦਰਾਂ ਸੌ ਬਹੱਤਰ ਤੱਕ ਦਾ ਰਿਹਾ ਤੇ ਉਹ ਇੱਕ ਉਹ ਸੂਫੀ ਸੰਤ ਸਨ, ਸੂਫੀ ਫਕੀਰ ਸਨ ਤੇ ਮੁਗਲ ਕਾਲ ਦੇ ਵਿੱਚ ਉਹ ਇੱਥੇ ਰਹੇ। ਹਜ਼ਰਤ ਸ਼ੇਖ ਸਲੀਮ ਚਿਸ਼ਤੀ ਜੀ ਦੇ ਆਸ਼ੀਰਵਾਦ ਨਾਲ ਅਕਬਰ ਬਾਦਸ਼ਾਹ ਦੇ ਘਰੇ ਤਿੰਨ ਬੱਚਿਆਂ ਦਾ ਜਨਮ ਹੋਇਆ ਤੇ ਪਹਿਲਾਂ ਇਸ ਜਗ੍ਹਾ ਦਾ ਨਾਮ ਸਿਕਰੀ ਸੀ ਤੇ ਬਾਅਦ ਦੇ ਵਿੱਚ ਅਕਬਰ ਨੇ ਹੀ ਇਸ ਜਗ੍ਹਾ ਨੂੰ ਵਸਾਇਆ ਤੇ ਸਿਕਰੀ ਤੋਂ ਫਤਿਹਪੁਰ ਸਿਕਰੀ ਇਸ ਜਗ੍ਹਾ ਦਾ ਨਾਮ ਰੱਖਿਆ ਤੇ ਇੱਥੇ ਆਪਣਾ ਮਹਿਲ ਤੇ ਇਸ ਦਰਗਾਹ ਦਾ ਨਿਰਮਾਣ ਵੀ ਕਰਵਾਇਆ। ਆਓ ਹੁਣ ਅੰਦਰ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
क्या नहीं पाता जमाना आपके दर से, बताओ क्या नहीं पाता। सवाली मांगने वाला कभी खाली नहीं जाता। भर दो झोली मेरी या मोहम्मद, दर पे आया हूँ बन के सवाली। भर दो झोली मेरी या मदीना, भर दो झोली मेरी सरकार मदीना, भर दो झोली मेरी। भर दो झोली मेरी या मोहम्मद, दर पे आया हूँ बन के सवाली। भर दो झोली मेरी या मोहम्मद, दर पे आया हूँ बन के सवाली। झोली मेरी। तेरे दरबार में ये बात है इब्ने सखी देखी, तेरे दरबार में ये बात है इब्ने सखी देखी, तेरे दरबार में ये बात है इब्ने सखी देखी। तुझे देखे नहीं देखा मगर झोली भर देखी। भर दो झोली मेरी या मोहम्मद, दर पे आया हूँ बन के सवाली। और कुछ नवासों का सदका अता हो, कुछ नवासों का सदका अता हो, लौट कर मैं न जाऊंगा खाली। कुछ नवासों का सदका अता हो, लौट कर मैं न जाऊंगा खाली। कुछ नवासों का सदका अता हो, लौट कर मैं न जाऊंगा खाली। बंद दीदों पे भर डाले आंसू सिल दिए मैंने दर्दों को दिल में, बंद दीदों में भर डाले आंसू, सिल दिए मैंने दर्दों को दिल में। और जब तलक तू सुनेगा न दिल की, जब तलक तू सुनेगा न दिल की, तेरे दर से न जाए सवाली। जब तलक तू सुनेगा।
ਦਰਗਾਹ ਦੀ ਬੈਕ ਸਾਈਡ ਤੇ ਹੀ ਅਨਾਰਕਲੀ ਜਿੱਥੇ ਕੈਦ ਰੱਖੀ ਗਈ ਤੇ ਉਹਦਾ ਕੈਦਖਾਨਾ ਬਣਿਆ ਹੋਇਆ ਤੇ ਉਹ ਵੀ ਤੁਹਾਨੂੰ ਵਿਖਾਉਂਦੇ ਹਾਂ।
ਹੂੰ ਹੂੰ ਅਨਾਰਕਲੀ।
अनारकली सलीम से प्रेम करती थी और सलीम उससे शादी करना चाहता था।
ਹੂੰ।
जब अकबर को पता चला कि सलीम एक दासी पुत्री से शादी करना चाहता है और दासी पुत्री का बेटा होगा, वो गद्दी का मालिक हो जाएगा, तो ये दासियों की संतान की गद्दी चली जाएगी। तो उसने, और वो दासी पुत्री अकबर बादशाह की ही थी, दासी से पैदा थी वो। तो अकबर ने इस गुफा के माध्यम से उसको agra भेजा और agra से वो काबुल में भेजी गई और काबुल में उसको जिंदा दीवार में चिनवा दिया अनारकली को।
ਅਨਾਰਕਲੀ ਨੂੰ
और इसी कारण से सलीम जब तक अकबर जिंदा रहा है उसके नज़दीक नहीं आया, बगावत ही करता रहा, अकबर से बगावत करता रहा जहांगीर।
ਅਕਬਰ ਨਾਲ,
जब वो एक्सपायर हुआ है तब उस, उस कुछ समय पहले ही उसने उसको गद्दी सौंपी,
ਅਕਬਰ ਨੇ
उसको देना नहीं चाहता गद्दी, उसके खिलाफ था।
ਜਹਾਂਗੀਰ ਤੋਂ।
ਆਓ ਜੀ, ਹੁਣ ਅਗਲੇ ਪਾਸੇ ਦਰਗਾਹ ਦੇ ਚੱਲਦੇ ਹਾਂ। ਉੱਥੇ ਸੂਫੀ ਜਿਹੜੇ ਗਾਇਨ ਚੱਲ ਰਿਹਾ ਤੇ ਬੈਠ ਕੇ ਥੋੜ੍ਹੀ ਦੇਰ ਸਮਾਂ ਹੈਗਾ ਸਾਡੇ ਕੋਲ ਤੇ ਹੁਣ ਸੁਣਦੇ ਹਾਂ ਤੇ ਤੁਹਾਨੂੰ ਵੀ ਸੁਣਾਉਂਦੇ ਹਾਂ।
भर दो झोली, भर दो झोली मेरी या मोहम्मद, दर पे आया हूँ बन के सवाली। भर दो झोली मेरी या मोहम्मद, ज़माना आपके दर से बताओ क्या नहीं पाता, ज़माना आपके दर से बताओ क्या नहीं पाता, सवाली मांगने वाला कभी खाली नहीं जाता। भर दो झोली मेरी या मोहम्मद, दर पे आया हूँ बन के। तेरे दरबार में ये बात है इब्ने सखी देखी, तेरे दरबार में ये बात है इब्ने सखी देखी, तेरे दरबार में ये बात है इब्ने सखी देखी, कुछ दे के नहीं देखा मगर झोली भर देखी, भर दो झोली मेरी या मोहम्मद, दर पे आया हूँ बन के सवाली। और कुछ नवासों का सदका आता हो, कुछ नवासों का सदका आता हो, लौट कर मैं न जाऊंगा खाली, कुछ नवासों का सदका आता हो, लौट कर मैं न जाऊंगा, नवासों का सदका आता हो, लौट कर मैं न जाऊंगा खाली। बंद दीदों पे भर डाले आंसू, सिल दिए मैंने दर्दों को दिल में, बंद दीदों में भर डाले आंसू, सिल दिए मैंने दर्दों को दिल में। और जब तलक तू सुनेगा न दिल की, जब तलक तू सुनेगा न दिल की, तेरे दर से न जाए सवाली, जब तलक तू सुनेगा।
ਲੋ ਜੀ, ਸੂਫੀ ਗਾਇਨ ਤੋਂ ਬਾਅਦ ਹੁਣ ਆ ਸਾਹਮਣੇ ਜਿਹੜਾ ਦਰਵਾਜ਼ਾ, ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਬਾਦਸ਼ਾਹੀ ਦਰਵਾਜ਼ਾ, ਤੇ ਆ ਸਾਹਮਣੇ ਜਿਹੜਾ ਹੁਣ ਇਹ ਹੈਗਾ ਬੁਲੰਦ ਦਰਵਾਜ਼ਾ, ਜਿਹੜਾ ਆਮ ਜਨਤਾ ਲਈ ਉਸ ਟਾਈਮ ਖੋਲ੍ਹਿਆ ਜਾਂਦਾ ਸੀ ਤੇ ਆਮ ਜਨਤਾ ਜਿਹੜੀ ਇੱਥੋਂ ਐਂਟਰੀ ਕਰਦੀ ਸੀ ਦਰਗਾਹ ਦੇ ਅੰਦਰ। ਸੋ ਹੁਣ ਇੱਥੋਂ ਇੱਕ ਬਾਹਰ ਦਾ ਬੜਾ ਸੋਹਣਾ ਵਿਊ ਹੈ, ਉਹ ਵੀ ਵੇਖ ਲੈਂਦੇ ਹਾਂ ਚੱਲਦੇ ਚੱਲਦੇ। ਭੁੱਖ ਕਾਫੀ ਲੱਗੀ ਹੈ ਤੇ ਬਾਹਰੋਂ ਕੁਛ ਖਾਣ ਨੂੰ ਵੀ ਦੇਖਦੇ ਹਾਂ, ਕੁਛ ਖਾਂਦੇ ਹਾਂ, ਕਿਉਂਕਿ ਪਹਿਲਾਂ ਅਸੀਂ agra ਜਿਹੜਾ ਫੋਰਟ ਲਾਲ ਕਿਲ੍ਹਾ ਸੀ ਆਗਰੇ ਦਾ, ਉਹ ਵੇਖਿਆ ਸੀ ਤੇ ਹੁਣ ਇੱਧਰ fathepursikri ਸਿੱਧੇ ਹੀ ਆ ਗਏ ਸੀ ਤੇ ਕੁਛ ਖਾਂਦੇ ਹਾਂ।
ਤੇ ਇਹ ਲੱਤਿਆ ਜੀ ਇੱਥੋਂ ਖਾਣ ਲਈ ਫਰੂਟ। ਇਹ ਸੀ ਜੀ ਫਤਿਹਪੁਰ ਸਿਕਰੀ ਮਜ਼ਾਰ ਬਾਬਾ ਸਲੀਮ ਚਿਸ਼ਤੀ ਜੀ ਦਾ, ਤੇ ਉਹ ਹੁਣ ਵਿਜ਼ਿਟ ਕਰ ਚੁੱਕੇ ਅਸੀਂ। ਟਾਈਮ ਤਕਰੀਬਨ ਪੰਜ ਸਾਢੇ ਪੰਜ ਦਾ ਹੋ ਗਿਆ ਤੇ ਸਾਡਾ ਸਫ਼ਰ ਬੜਾ ਲੰਬਾ, ਦੋ ਸੌ ਕਿਲੋਮੀਟਰ ਅਸੀਂ ਜੈਪੁਰ ਅੱਜ ਨਾਈਟ ਸਟੇ ਕਰਨੀ ਹੈ ਤੇ ਹੁਣ ਸਫ਼ਰ ਕਰਾਂਗੇ ਦੋ ਤਿੰਨ ਘੰਟੇ ਲਗਾਤਾਰ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਜੈਪੁਰ ਦੇ ਵਿੱਚ ਬੁਕਿੰਗ ਹੈਗੀ ਹੈ ਤੇ ਉੱਥੇ ਗੈਸਟ ਹਾਊਸ ਅਸੀਂ ਬੁੱਕ ਕੀਤਾ ਹੈ। ਤੇ ਇੱਕ ਲਾਸਟ ਜਿਹੜੀ ਝਲਕ ਹੈ, ਮੁੜ ਕੇ ਫਿਰ ਦੁਬਾਰਾ ਆਵਾਂਗੇ ਕਦੇ ਤੇ ਦੁਬਾਰਾ ਇੱਕ ਵਾਰ ਫਿਰ। ਚਲੋ ਫਿਰ ਹੁਣ ਚੱਲਦੇ ਹਾਂ ਵਾਪਸ ਤੇ ਸਾਰਾ ਜਿਹੜਾ ਫਤਿਹਪੁਰ ਸਿਕਰੀ ਉਹ ਕੰਪਲੀਟ ਹੋ ਚੁੱਕਿਆ। ਹੁਣ ਵਾਪਸ ਬਾਹਰ ਚੱਲਦੇ ਹਾਂ ਤੇ ਫਟਾਫਟ ਪਾਉਂਦੇ ਸ਼ੂਜ਼ ਤੇ ਉਸ ਤੋਂ ਬਾਅਦ ਸਿੱਧਾ ਹੀ ਮਿੰਨੀ ਬੱਸ ਹੈ। ਇੱਕਮ ਪਿੰਡ ਵਾਲੀ ਆਖਰੀ ਮਿੰਨੀ ਬੱਸ ਹੈ। ਹਾਂ, ਜਾਂਦੇ ਸਾਨੂੰ ਸੀਟ ਮਿਲ ਗਈ ਸੀ, ਪਰ ਹੁਣ ਆਉਂਦੇ ਸਫ਼ਰ ਕਰ ਰਹੇ ਹਾਂ ਖੜੇ ਹੋ ਕੇ। ਹੁਣ ਵਾਪਸ ਚੱਲੇ ਹਾਂ ਫਤਿਹਪੁਰ ਸਿਕਰੀ ਤੋਂ, ਜਿੱਥੇ ਗੱਡੀਆਂ ਖੜੀਆਂ ਨੇ, ਗੱਡੀ ਚੱਕ ਕੇ ਫਿਰ ਜਾਵਾਂਗੇ ਜੈਪੁਰ। ਜੀ ਇਹ ਬੱਸ ਸੀ ਜਿਹਦੇ 'ਚ ਅਸੀਂ ਆਏ ਹਾਂ ਹੁਣ ਫਤਿਹਪੁਰ ਸਿਕਰੀ ਤੋਂ। ਇੱਥੇ ਗੁਲਿਸਤਾਨ ਟੂਰਿਸਟ ਕੰਪਲੈਕਸ, ਇਹ ਥੋੜ੍ਹਾ ਜਿਹਾ ਜੰਗਲ ਬਣਿਆ ਹੋਇਆ। ਤੇ ਹੁਣ ਇਹਨਾਂ ਦੀ ਵੀ ਪੇਮੈਂਟ ਹੋ ਚੁੱਕੀ ਹੈ। चलो शुक्रिया जी बहुत बहुत आपका, बहुत अच्छी तरह से आपने गाइड किया,
हो हो आप सबके लिए धन्यवाद है, आपकी यात्रा शुभ हो।
ਹੂੰ,
बहुत अच्छी तरह से गाइड किया आप। कभी फिर आएंगे फिर आप राब्ता करेंगे।
जरूर जरूर, आते रहते हैं वो तो क्या है।
हाँ जी हाँ जी ज़रूर, ठीक है जी।
ਠੀਕ ਹੈ ਜੀ, ਓਕੇ, thank you.
चलो ਚਲੋ ਬਾਏ ਕਰ ਰਹੇ ਹਾਂ ਫਿਰ। ਚਲੋ ਆ ਗਏ ਹੁਣ ਸਾਰੇ ਬੱਸ 'ਚ ਉਤਰ ਕੇ ਤੇ ਹੁਣ ਚੱਲਦੇ ਹਾਂ ਗੱਡੀਆਂ ਵੱਲ। ਤੇ ਅੱਜ ਅਸੀਂ ਅੱਗੇ ਸਫ਼ਰ ਕਰਨਾ ਹੈ, ਸਫ਼ਰ ਕਰਾਂਗੇ ਹੁਣ ਰਾਤੋਂ ਰਾਤ।
ਦੋਸਤੋ, ਤੇ ਹੁਣ ਬਸ ਅਸੀਂ ਲਾਸਟ ਮੂਮੈਂਟ ਆ ਗਈ ਆ, ਇੱਥੇ ਫਤਿਹਪੁਰ ਸਿਕਰੀ ਘੁੰਮ ਆਏ ਆ। ਬਹੁਤ ਹੀ ਵਧੀਆ ਤੇ ਸੋਹਣਾ ਐਕਸਪੀਰੀਅੰਸ ਸੀਗਾ। ਇੱਕ ਤਰ੍ਹਾਂ ਅਸੀਂ ਪਿਛਲੇ ਇਤਿਹਾਸ ਦੇ ਦੌਰ ਦੇ ਵਿੱਚ ਨੂੰ ਜੀ ਕੇ ਆਏ ਆ। ਉਸ ਟਾਈਮ ਦੇ ਵਿੱਚ ਕਿੱਦਾਂ ਮੁਗਲ ਬਾਦਸ਼ਾਹ ਤੇ ਮੁਗਲ ਸਮਰਾਟ ਰਹਿੰਦੇ ਸੀਗੇ, ਕਿਵੇਂ ਉਹਨਾਂ ਦੀ ਆਪਣਾ ਪ੍ਰਕਿਰਤੀ ਸੀਗੇ, ਉਹਨਾਂ ਦੇ ਆਰਕੀਟੈਕਚਰ, ਉਹਨਾਂ ਦੇ ਸ਼ਾਸਨ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕਿੱਦਾਂ ਦਾ ਸੀਗਾ, ਬੜਾ ਵਧੀਆ ਲੱਗਿਆ ਦੇਖ ਕੇ।
ਹੂੰ ਹੂੰ
ਇੱਕ ਤਰ੍ਹਾਂ ਅਸੀਂ ਪੁਰਾਣੇ ਟਾਈਮ ਦੇ ਵਿੱਚ ਪੁਰਾਣੀ ਹਿਸਟਰੀ ਨੂੰ ਜੀ ਕੇ ਆਏ ਹਾਂ।
ਹੂੰ ਹੂੰ ਤੇ ਅਸੀਂ ਹੁਣ ਵਾਪਸ ਜਾ ਰਹੇ ਹਾਂ ਆਪਣੀਆਂ ਜਿੱਥੇ ਪਾਰਕਿੰਗ ਵਾ, ਜਿੱਥੇ ਗੱਡੀ ਖੜੀ ਹੈ, ਗੱਡੀਆਂ ਖੜੀਆਂ ਨੇ, ਤੇ ਗੱਡੀ ਚੁੱਕਾਂਗੇ ਫਿਰ ਅੱਗੇ ਚੱਲਾਂਗੇ ਅੱਜ ਜੈਪੁਰ। ਤਕਰੀਬਨ ਦੋ ਸੌ ਕਿਲੋਮੀਟਰ ਦੇ ਲਗਭਗ ਦਾ ਸਫ਼ਰ ਅੱਗੇ ਹੈਗੇ ਆ, ਪਰ ਹਾਈਵੇ ਬੜਾ ਵਧੀਆ ਜੈਪੁਰ ਤੱਕ ਤੇ ਕਰ ਲਾਂਗੇ ਕੋਈ ਐਸੀ ਗੱਲ ਨਹੀਂ। ਕੱਲ੍ਹ ਵੀ ਅਸੀਂ ਪੰਜ ਸੌ ਕਿਲੋਮੀਟਰ ਦੇ ਕਰੀਬ ਕੀਤਾ ਸੀ ਛੇ ਸੱਤ ਘੰਟਿਆਂ ਦੇ ਵਿੱਚ, ਤੇ ਅੱਜ ਵੀ ਦੋ ਸੌ ਕਿਲੋਮੀਟਰ ਦਾ ਸਫ਼ਰ ਬਾਕੀ ਹੈ, ਕਿਉਂਕਿ ਸਾਡੀ ਉੱਥੇ ਬੁਕਿੰਗ ਹੈ ਤੇ ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਪਹੁੰਚਣ ਦੀ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚਿਆ ਜਾਵੇ।
ਇਸ ਬਲੌਗ the and ਹੁਣ ਅਸੀਂ ਇੱਥੇ ਹੀ ਕਰਦੇ ਹਾਂ ਫਤਿਹਪੁਰ ਸਿਕਰੀ। ਉਦੋਂ ਤੱਕ ਜਿਉਂਦੇ ਵਸਦੇ ਰਹੋ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਤੇ ਸਭ ਨੂੰ ਸ਼ਬਾ ਖੈਰ।
ਝੋਲੀ ਭਰ ਦੋ ਝੋਲੀ ਮੇਰੀ ਯਾ ਮੁਹੰਮਦ, ਦਰ ਪੇ ਆਇਆ ਹੂੰ ਬਨ ਕੇ ਸਵਾਲੀ। ਭਰ ਦੋ ਝੋਲੀ ਮੇਰੀ ਯਾ ਮੁਹੰਮਦ, ਦਰ ਪੇ ਆਇਆ ਹੂੰ ਬਨ ਕੇ ਸਵਾਲੀ।